ਅੱਜ ਯਾਰ ludhiana ਐਡਾ ਵੱਡਾ ਹੋਵੇ, ਅਸੀਂ ਮੈਚ ਦੇਖਣਾ ਹੋਵੇ IPL ਦੇ, ਸਾਨੂੰ ਜਾਣਾ ਪੈਂਦਾ ਹੈ ਮੋਹਾਲੀ, ਸਾਨੂੰ ਜਾਣਾ ਪੈਂਦਾ ਹਮੀਰਪੁਰ, ਤੇ ਐਡਾ ਵੱਡਾ ਇਹ ludhiana ਹੋਵੇ, ਇੱਥੇ ਅਸੀਂ ਜਗ੍ਹਾ ਹੈਗੀ ਆ ਸਾਡੇ ਕੋਲ, ਕਾਰਪੋਰੇਸ਼ਨ ਦੀ ਜਗ੍ਹਾ ਹੈਗੀ ਆ, ਅਸੀਂ ਇਹਦੇ ਵਿੱਚ ਇੱਕ ਸਾਲ ਦੇ ਅੰਦਰ ਅੰਦਰ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇੱਥੇ ਸ਼ੁਰੂਆਤ ਉਹਦੀ ਮੋਦੀ ਜੀ ਨੂੰ ਲਿਆ ਕੇ ਜਾਂ ਅਨੁਰਾਗ ਠਾਕੁਰ ਜੀ ਨੂੰ ਲਿਆ ਕੇ ਇੱਕ ਸਾਲ ਦੇ ਵਿੱਚ ਵਿੱਚ ਉਹਦੀ ਸ਼ੁਰੂਆਤ, ਉਹਦਾ ਉਦਘਾਟਨ ਕਰਾਂਗੇ, ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ। ਅੱਜ ਸਾਰੇ ਪਿੰਡਾਂ 'ਚ ਤੁਸੀਂ ਦੇਖੋਗੇ ਹਰ ਜਗ੍ਹਾ ਜਿਹੜੇ ਨੇ ਉਹ ਖਾਸ ਤੌਰ ਤੇ CCTV camera ਵੀ ਉਹਨਾਂ ਦੀ ਸੁਰੱਖਿਆ ਲਈ, ਉਹਨਾਂ ਦੀ ਦੇਖਭਾਲ ਲਈ, ਇਨਸਾਨ ਤੋਂ ਲੈ ਕੇ ਉਹਨਾਂ ਦੇ ਜੇ ਕੋਈ ਮੱਝ, ਗਾਂ, ਜੇ ਕੋਈ ਜਾਨਵਰ ਵੀ ਕਿਤੇ ਬਾਹਰ ਜਾਂਦਾ, ਕਿਤੇ ਗੁੰਮ ਹੁੰਦਾ, ਤਾਂ ਉਹ ਵੀ ਇਹ 8 ਕਰੋੜ 62 ਲੱਖ ਇਹ ਕੰਮ ਚੱਲ ਰਿਹਾ ਪਿੰਡਾਂ 'ਚ। 8 ਕਰੋੜ 62 ਲੱਖ ਦੇ ਜਿਹੜੇ CCTV ਕੈਮਰੇ ਪਿੰਡਾਂ 'ਚ ਲੱਗ ਰਹੇ, ਸ਼ਹਿਰਾਂ 'ਚ ਹੁੰਦੇ ਸੀ, ਪਿੰਡਾਂ 'ਚ ਕਦੇ ਕਿਸੇ ਨੇ ਲਾਏ ਨਹੀਂ ਸੀ। ਇਸ ਤਰੀਕੇ ਨਾਲ ਸਾਬਰਮਤੀ ਨਹਿਰ ਆ ਜਿਹੜੀ ਉਹ ਅੱਜ ਸਜੀ ਹੋਈ ਆ, ਉਹਨੂੰ ਸੈਲਾਨੀ ਦੇਖਣ ਜਾਂਦੇ ਆ, ਉਹਨੂੰ ਲੁਧਿਆਣੇ ਵਾਲੇ ਜਦੋਂ ਬੁੱਢਾ ਦਰਿਆ ਦੀ ਉਸੇ ਤਰੀਕੇ ਨਾਲ ਬਿਊਟੀਫਿਕੇਸ਼ਨ ਹੋਏਗੀ। ਉੱਥੇ ਆਪਾਂ ਸ਼ਾਮ ਨੂੰ ਬਹਿ ਕੇ ਆਪਣੀ ਪਿਕਨਿਕ ਮਨਾਇਆ ਕਰਾਂਗੇ, ਆਪਣੇ ਜਨਮ ਦਿਨ, ਆਪਣੇ ਮੈਰਿਜ ਐਨੀਵਰਸਰੀ, ਉਹ ਹੋਰ ਤਿਉਹਾਰ ਦਿਨ ਨੇ ਉਹ ਮਨਾਇਆ ਕਰਾਂਗੇ। ਇਸ ਤਰੀਕੇ ਦੀ ਉੱਥੇ ਬਿਊਟੀਫਿਕੇਸ਼ਨ ਆ ਜਿਹੜੀ ਉਹ 650 ਕਰੋੜ ਤੋਂ ਬਾਅਦ ਉੱਥੇ ਹੋਏਗੀ। ਹਸਪੀਟਲ ਏਮਸ, ਜਿਹਨੂੰ All India Institute of Medical Sciences, ਇਹ ਅਸੀਂ ਤੁਹਾਡੇ ਮੂਹਰੇ ਰੱਖਾਂਗੇ। ਇਹਦੇ ਨਾਲ ਜਿੱਥੇ ਅਸੀਂ ਕੁਆਲਿਟੀ, ਕੁਆਂਟੀਟੀ, ਇਹਦੇ ਨਾਲ ਅਸੀਂ ਹੈਲਥ ਕੇਅਰ ਤੁਹਾਨੂੰ ਦਵਾਂਗੇ। ਇਹ ਲੁਧਿਆਣੇ 'ਚ ਇਕੱਲਾ ludhiana ਨਹੀਂ, ludhiana ਸ਼ਹਿਰ ਤੋਂ ਆਲੇ ਦੁਆਲੇ ਤਕਰੀਬਨ ਜਗਰਾਉਂ ਹੋ ਗਿਆ, ਇੱਧਰ ਫਗਵਾੜੇ ਤੱਕ, ਇੱਧਰ ਖੰਨੇ ਤੱਕ, ਇਹ ਹਰ ਸਹੂਲਤ ਹੈ ਜਿਹੜੀ ਇਹ ਏਮਸ ਪ੍ਰੋਵਾਈਡ ਕਰੇਗਾ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣ ਰਹੀ ਆ ਤੇ ਏਮਸ ਹਸਪੀਟਲ ਉਰੇ ਅਸੀਂ ਪਹਿਲੇ 6 ਮਹੀਨੇ ਦੇ ਵਿੱਚ ਵਿੱਚ ਉਰੇ ਏਮਸ ਦਾ ਹਸਪਤਾਲ ਆ ਜਿਹੜਾ ਉਹ ਸ਼ੁਰੂ ਕਰਾਂਗੇ। ਮੈਂ ਸਭ ਤੋਂ ਪਹਿਲਾਂ ਵਿਜ਼ਨ ਡਾਕੂਮੈਂਟ ਤੋਂ ਪਹਿਲਾਂ ਮੈਂ ਜ਼ਰੂਰ ਐਜ਼ ਏ ਮੈਂਬਰ ਪਾਰਲੀਮੈਂਟ, ਚਾਹੇ ਬੇਸ਼ੱਕ ਆਪੋਜੀਸ਼ਨ ਸੀ, ਮੈਂ ਉਹ ਜ਼ਰੂਰ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਆਪਣੀ ਪਾਰਲੀਮੈਂਟ ਦੀ ਜਿਹੜੀ ਪਰਫਾਰਮੈਂਸ ਉਹ ਨਾਲ ਦੀ ਨਾਲ ਮੈਂ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ, ਕਿਉਂਕਿ ਹਰ ਚੀਜ਼ ਹਰ ਨੂੰ ਪਤਾ ਹੋਣੀ ਚਾਹੀਦੀ ਹੈ ਵੀ ਅਸੀਂ ਕਰਦੇ ਕੀ ਹਾਂ। ਪਾਰਲੀਮੈਂਟ ਦੇ ਵਿੱਚ ਪੰਜਾਬ ਦੇ 13 ਮੈਂਬਰ ਪਾਰਲੀਮੈਂਟ ਨੇ, 13 ਦੇ ਵਿੱਚੋਂ ਸਭ ਤੋਂ ਵੱਧ ਜਿਹੜੇ ਸਵਾਲ ਨੇ, ਉਹ ਤੁਹਾਡੇ ਲੁਧਿਆਣੇ ਦੇ ਐਮਪੀ ravneet bittu ਨੇ ਪੁੱਛੇ ਆ, ਜਿਨ੍ਹਾਂ ਦੀ ਗਿਣਤੀ 367। ਫਿਰ ਦੁਬਾਰਾ ਮੈਂ ਦੱਸ ਦਿੰਨਾ, ਜਿਨ੍ਹਾਂ ਦੀ ਗਿਣਤੀ 367, 367। ਇਹ ਸਭ ਤੋਂ ਵੱਧ ਸਵਾਲ ਪੁੱਛੇ ਨੇ ਇਹ ਇਸ ਵਾਰ ਦੇ 5 ਸਾਲ ਦੀ ਟਰਮ 'ਚ 13 ਦੇ 13 ਐਮਪੀ ਨੇ। 90% ਹਾਜ਼ਰੀ, ਜਿਹੜੇ ਡਿਬੇਟ ਨੇ ਉਹ 56, 56 ਜਿਹੜੇ ਡਿਬੇਟ ਕੀਤੇ ਨੇ। ਜਿਹੜਾ ਪੈਸਾ ਮਿਲਦਾ ਹੈ, ਇਹ ਦੱਸਣਾ ਬਹੁਤ ਜ਼ਰੂਰੀ ਹੈ, ਜਿਹੜਾ ਐਮਪੀ ਨੂੰ ਐਮਪੀ ਲੈਂਡ ਪੈਸਾ ਮਿਲਦਾ ਹੈ, ਏਰੀਆ ਡਿਵੈਲਪਮੈਂਟ ਫੰਡ, ਉਹਦੇ ਵਿੱਚੋਂ 41 ਕਰੋੜ 10 ਸਾਲ, 41 ਕਰੋੜ, 41 ਕਰੋੜ ਜਿਹੜਾ ਉਹ ਮਿਲਿਆ। 1 ਕਰੋੜ ਰੁਪਈਆ ਮੈਨੂੰ 2009 ਦੀ ਟਰਮ ਜਿਹੜੀ ਲੁਧਿਆਣੇ ਤੋਂ ਐਮਪੀ ਸੀ, ਉਹਨਾਂ ਦਾ 1 ਕਰੋੜ ਰੁਪਈਆ ਮੈਨੂੰ ਹੋਰ ਫਾਲਤੂ ਮਿਲਿਆ ਦੂਜਿਆਂ ਨਾਲੋਂ। ਇੱਕ ਗੱਲ ਇਹ, ਅੱਜ ਤੁਸੀਂ ਪ੍ਰਧਾਨ ਜੀ, ਤੁਸੀਂ ਓਪਨ ਜਿਮ ਦੇਖ ਰਹੇ ਹੋਵੋਗੇ, ਮਿੱਤਲ ਸਾਹਿਬ, ਸਾਰੇ ਜਿਹੜੇ ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਸਾਡੇ ਪਾਰਕ ਨੇ, ਮੈਂ ਇਹ ਆਉਂਦੇ ਹੀ ਇਹ 14 ਚ ਮੁਹਿੰਮ ਸ਼ੁਰੂ ਕੀਤੀ ਸੀ 14 ਚ। ਅੱਜ ਕੋਈ ਵੀ ਐਸਾ ਪਾਰਕ ਨਹੀਂ ਜਿਹਦੇ ਵਿੱਚ ਓਪਨ ਜਿਮ ਨਾ ਲੱਗੇ ਹੋਣ। ਤੇ ਤਕਰੀਬਨ ਇਹ ਸ਼ੁਰੂਆਤ 9 ਕਰੋੜ 37 ਲੱਖ, 9 ਕਰੋੜ 37 ਲੱਖ ਦੇ ਇਹ ਜਿਮ ਲੱਗੇ। ਉਸ ਤੋਂ ਬਾਅਦ ਮੈਂ ਇੱਕ ਨਵੀਂ ਚੀਜ਼, ਅੱਜ ਸਾਰੇ ਪਿੰਡਾਂ 'ਚ ਤੁਸੀਂ ਦੇਖੋਗੇ ਹਰ ਜਗ੍ਹਾ ਜਿਹੜੇ ਨੇ ਉਹ ਖਾਸ ਤੌਰ ਤੇ ਸੀਸੀਟੀਵੀ ਕੈਮਰਾ ਵੀ ਉਹਨਾਂ ਦੀ ਸੁਰੱਖਿਆ ਲਈ, ਉਹਨਾਂ ਦੀ ਦੇਖਭਾਲ ਲਈ, ਇਨਸਾਨ ਤੋਂ ਲੈ ਕੇ ਉਹਨਾਂ ਦੇ ਜੇ ਕੋਈ ਮੱਝ, ਗਾਂ, ਜੇ ਕੋਈ ਜਾਨਵਰ ਵੀ ਕਿਤੇ ਬਾਹਰ ਜਾਂਦਾ, ਕਿਤੇ ਗੁੰਮ ਹੁੰਦਾ, ਤਾਂ ਉਹ ਵੀ ਇਹ 8 ਕਰੋੜ 62 ਲੱਖ ਇਹ ਕੰਮ ਚੱਲ ਰਿਹਾ ਪਿੰਡਾਂ 'ਚ। 8 ਕਰੋੜ 62 ਲੱਖ ਦੇ ਜਿਹੜੇ ਸੀਸੀਟੀਵੀ ਕੈਮਰੇ ਪਿੰਡਾਂ 'ਚ ਲੱਗ ਗਏ। ਸ਼ਹਿਰਾਂ 'ਚ ਹੁੰਦੇ ਸੀ, ਪਿੰਡਾਂ 'ਚ ਕਦੇ ਕਿਸੇ ਨੇ ਲਾਏ ਨਹੀਂ ਸੀ। ਉਸ ਤੋਂ ਬਾਅਦ interlock tile roads, tubewells, sewerage, solar light, ਇਹ ਮੈਂ ਤਕਰੀਬਨ 11 ਕਰੋੜ ਪੁਆਇੰਟ 90, 11 ਕਰੋੜ ਪੁਆਇੰਟ 90 ਕਰੋੜ ਦੇ ਲੱਗੇ। ਜਿਹੜੇ ਕੰਸਟਰਕਸ਼ਨ ਆਫ ਸਕੂਲ, ਸ਼ਮਸ਼ਾਨ ਘਾਟ, ਧਰਮਸ਼ਾਲਾ, ਇਹ 9.68 ਕਰੋੜ, 9.68 ਕਰੋੜ ਦੇ। ਤੇ ਖਾਸ ਤੌਰ ਤੇ ਕੋਵਿਡ ਵੇਲੇ ਮਹਾਮਾਰੀ ਸੀ ਜਿਹੜੀ, ਉਸ ਵੇਲੇ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਸੀ ਜਿਹੜੀਆਂ ਨਹੀਂ ਸੀ ਹਸਪੀਟਲਾਂ 'ਚ, ਤੇ ਤਕਰੀਬਨ 1 ਕਰੋੜ 25 ਲੱਖ ਰੁਪਈਆ ਕੋਵਿਡ ਵੇਲੇ ਐਮਪੀ ਲੈਂਡ ਚੋਂ ਅਲੱਗ ਖਰਚਿਆ ਗਿਆ।
ਜਿਹੜੇ ਹੁਣ ਮੈਂ ਆ ਜਾਣਾ ਮੈਗਾ ਪ੍ਰੋਜੈਕਟ, ਅਜੇ ਕਿ ਮੈਂ ਸਰਕਾਰ 'ਚ ਨਹੀਂ ਸੀ, ਪਰ ਫਿਰ ਵੀ BJP ਦੀ ਸਰਕਾਰ ਤੋਂ, ਕਿਉਂਕਿ ਸਾਡੇ ਇੱਕ ਰਿਸ਼ਤਾ ਸੀ ਉਹਨਾਂ ਨਾਲ, ਆਪੋਜੀਸ਼ਨ 'ਚ ਹੋ ਕੇ ਵੀ, ਹਜੇ ਕਿ ਉਲਟ ਨਾਅਰੇਬਾਜ਼ੀ ਕਰਦੀ ਸੀ ਪਾਰਟੀ, ਪਰ ਫਿਰ ਵੀ ਜਿਹੜੇ ਮੈਗਾ ਪ੍ਰੋਜੈਕਟ ਆਏ ਨੇ ਉਹਨਾਂ ਚੋਂ ਐਲੀਵੇਟਿਡ ਰੋਡ ਆ ਜਿਹੜੀ, ਉਹ 756 ਕਰੋੜ ਦੀ, 756 ਕਰੋੜ ਦੀ ਐਲੀਵੇਟਡ ਰੋਡ। ਤੇ ਸਾਰੇ ਲੁਧਿਆਣੇ 'ਚ CCTV camera ਜਿਹੜੇ ਲਾਏ ਨੇ, ਜਿਹੜਾ ਕਮਾਂਡ ਸੈਂਟਰ ਆ, ਉਹਦੇ ਲਈ ਵੀ ਕੋਈ ਵੀ ਵਾਰਦਾਤ ਨਾ ਹੋ ਸਕੇ, 36 ਕਰੋੜ, 36 ਕਰੋੜ ਦੇ ਅੱਜ ਲੁਧਿਆਣੇ 'ਚ ਕੈਮਰੇ ਲੱਗੇ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਹੋਰ ਕੈਮਰੇ ਜਿਹੜੇ ਉਹ ਵੀ ਲਾਏ ਗਏ, ROB RO RUB, ROB RUB Pakhowal road ਵਾਲਾ, ਇਹ 124 ਕਰੋੜ ਰੁਪਏ ਦਾ ਇਹ ਬਣਾਇਆ। ਅੱਜ ਮਾਡਰਨ ਰੇਲਵੇ ਸਟੇਸ਼ਨ ਆ, ਤਕਰੀਬਨ ਇਹ ਪੈਸਾ ਹਜੇ ਇਹ 'ਚ ਘੱਟ ਲਿਖਿਆ ਹੋਇਆ, ਪਰ ਉਹ ਪੈਸਾ 500 ਕਰੋੜ ਤੋਂ ਉੱਤੇ ਜਾਣਾ, ਜਿਹੜਾ ਰੇਲਵੇ ਸਟੇਸ਼ਨ ਬਣ ਰਿਹਾ 500 ਕਰੋੜ ਤੋਂ ਉੱਤੇ। ਉਸ ਤੋਂ ਬਾਅਦ ਜਗਰਾਉਂ ਪੁਲ, ਤੁਹਾਨੂੰ ਪਤਾ ਕੀ ਹਾਲਾਤ ਸੀ ਇਹਦੀ, ਇਹ 24 ਕਰੋੜ ਦੇ ਵਿੱਚ ਇਹ ਪੁਲ ਬਣਿਆ। ਉਸ ਤੋਂ ਬਾਅਦ ਅੱਜ ਗਾਰਬੇਜ ਕੰਪੈਕਟਰ ਨੇ ਲੱਗੇ ਹੋਏ, ਤੁਸੀਂ ਦੇਖ ਰਹੇ ਹੋ ਥਾਂ ਥਾਂ ਤੇ। ਇਹ ਸਾਰੇ ਕੰਪੈਕਟਰ ਨੇ ਜਿਹੜੇ, ਇਹ ਸੈਂਟਰ ਸਰਕਾਰ ਤੋਂ 13.57 ਕਰੋੜ ਦੇ ਇਹ 22 ਕੰਪੈਕਟਰ ਨੇ ਜਿਹੜੇ ਸੋਲਿਡ ਵੇਸਟ ਮੈਨੇਜਮੈਂਟ ਲਈ ਇਹ ਇਸ ਵੇਲੇ ਲੁਧਿਆਣੇ 'ਚ ਲੱਗੇ। ਉਸ ਤੋਂ ਬਾਅਦ ਮੈਂ ਥੋੜਾ ਜਿਹਾ ਰੂਰਲ, ਇਹ ਬਹੁਤ ਜ਼ਰੂਰੀ ਆ, ਜਿਹੜਾ ਪ੍ਰਧਾਨ ਮੰਤਰੀ ਸਾਡੇ ਗ੍ਰਾਮ ਸੜਕ ਯੋਜਨਾ ਜਿਹੜੇ ਮੋਦੀ ਜੀ ਦੀ, ਉਹਦੇ ਵਿੱਚ ਟੋਟਲ ਜਿਹੜੇ ਤਕਰੀਬਨ 84 ਕਰੋੜ, 84 ਕਰੋੜ ਪ੍ਰਧਾਨ ਜੀ ਇਹਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਲੱਗੇ। ਇਹ ਚਾਹੇ ਰੋਮੀ ਤੋਂ ਚੌਂਕੀ ਮਾਨ ਹੋਵੇ, ਜਗਰਾਉਂ ਤੋਂ ਬਹਿਰਮਪੁਰ ਕਲਾਂ ਹੋਵੇ, ਹੰਬੜਾ ਤੋਂ ਸਵੱਦੀ ਹੋਵੇ, ਤੇ 8 ਮੇਜਰ ਰੋਡਸ ਨੇ ਜਿਹੜੀਆਂ ਉਹ ਹੋਰ ਬਣੀਆਂ। ਸਮਾਰਟ ਸਿਟੀ ਦੇ ਵਿੱਚ ਦੇਖ ਲਓ, ਤਕਰੀਬਨ ਸਿੱਧਵਾਂ ਕਲਾਂ ਬਿਊਟੀਫਿਕੇਸ਼ਨ ਹੋਇਆ, ਉਹਦੇ ਉੱਤੇ ਕਿੰਨਾ ਪੈਸਾ ਖਰਚ ਹੋਇਆ। ਤੇ ਖਾਸ ਤੌਰ ਤੇ ਮੈਨੂੰ ਇੱਕ ਬਹੁਤ ਹੀ ਆਪਾਂ ਦਿਵਿਆਂਗ, ਅੱਗੇ ਉਹਨਾਂ ਨੂੰ ਵੱਖ-ਵੱਖ ਨਾਂ ਦਿੱਤੇ ਜਾਂਦੇ ਸੀ, ਪਰ ਮੋਦੀ ਜੀ ਨੇ ਸਾਰੇ ਜਿੰਨੇ ਵੀ ਡਿਸੇਬਿਲਿਟੀ ਉਹਨਾਂ ਨੂੰ ਨਾਂ ਦਿੱਤਾ ਦਿਵਿਆਂਗ, ਤੇ ਡਿਸੇਬਿਲਿਟੀ ਕੈਂਪ ਲਾ ਕੇ ਮੈਂ ਅਲੱਗ-ਅਲੱਗ ਚੀਜ਼ਾਂ, ਵੀਲ ਚੇਅਰ, ਚਾਹੇ ਨਕਲੀ ਅੰਗ ਹੋਣ, ਚਾਹੇ ਕੰਨਾਂ ਦੀਆਂ, ਚਾਹੇ ਟੈਲੀਫੋਨ, ਚਾਹੇ ਟਰਾਈਸਾਈਕਲ, ਚਾਹੇ ਉਹਨਾਂ ਨੂੰ ਬਿਜਲੀ ਵਾਲੀਆਂ ਜਿਹੜੀਆਂ ਅੱਜ ਕੱਲ੍ਹ ਆਪਣੀਆਂ ਬੈਟਰੀ ਆਪਰੇਟਡ ਜਿਹੜੇ ਟਰਾਈਸਾਈਕਲ ਦਿੱਤੇ, ਉਹ ਤਕਰੀਬਨ 5734, 5734, ਇਹਦੀ ਕੀਮਤ 5.5 ਕਰੋੜ ਰੁਪਈਆ। ਉਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਜਿਹੜੀ ਚੀਜ਼ ਆ, ਉਹ ਅੱਗੇ ਅਸੀਂ ਕੀ ਲੁਧਿਆਣੇ ਲਈ ਕਰਨਾ ਚਾਹੁੰਦੇ ਹਾਂ, ਅਸੀਂ ਕੱਲਾ ਕੱਲਾ ਚੀਜ਼ ਆ ਜਿਹੜੀ ਸਭ ਨੂੰ ਵੰਡੀ ਆ। ਹੁਣ ਮੈਂ ਲੁਧਿਆਣੇ ਲਈ ਅੱਗੇ ਅਸੀਂ ਕੀ ਕਰਨ ਜਾ ਰਹੇ ਹਾਂ, ਕੀ ਸੋਚ ਲੈ ਕੇ ਆ ਰਹੇ ਹਾਂ, ਉਹਦੇ ਲਈ ਖਾਸ ਤੌਰ ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਹਸਪੀਟਲ ਏਮਸ, ਜਿਹਨੂੰ All India Institute of Medical Sciences, ਇਹ ਅਸੀਂ ਤੁਹਾਡੇ ਮੂਹਰੇ ਰੱਖਾਂਗੇ। ਏਮਸ, ਇਹਦੇ ਨਾਲ ਜਿੱਥੇ ਅਸੀਂ ਕੁਆਲਿਟੀ, ਕੁਆਂਟੀਟੀ, ਇਹਦੇ ਨਾਲ ਅਸੀਂ ਹੈਲਥ ਕੇਅਰ ਤੁਹਾਨੂੰ ਦਵਾਂਗੇ। ਇਹ ਲੁਧਿਆਣੇ 'ਚ ਕੱਲਾ ludhiana ਨਹੀਂ, ludhiana ਸ਼ਹਿਰ ਤੋਂ ਆਲੇ ਦੁਆਲੇ ਤਕਰੀਬਨ ਜਗਰਾਉਂ ਹੋ ਗਿਆ, ਇੱਧਰ ਫਗਵਾੜੇ ਤੱਕ, ਇੱਧਰ ਖੰਨੇ ਤੱਕ, ਇਹ ਹਰ ਸਹੂਲਤ ਹੈ ਜਿਹੜੀ ਇਹ ਏਮਸ ਪ੍ਰੋਵਾਈਡ ਕਰੇਗਾ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣ ਰਹੀ ਆ ਤੇ ਏਮਸ ਹਸਪੀਟਲ ਉਰੇ ਅਸੀਂ ਪਹਿਲੇ 6 ਮਹੀਨੇ ਦੇ ਵਿੱਚ ਵਿੱਚ ਉਰੇ ਏਮਸ ਦਾ ਹਸਪਤਾਲ ਆ ਜਿਹੜਾ ਉਹ ਸ਼ੁਰੂ ਕਰਾਂਗੇ।
5000 ਜੋਬ।
ਤਕਰੀਬਨ ਇਹਦੇ ਨਾਲ, ਬਿਲਕੁਲ ਪ੍ਰਧਾਨ ਜੀ, ਇਹਦੇ ਨਾਲ ਜਿੱਥੇ ਹੈਲਥ ਕੇਅਰ ਹੋਣੀ ਹੋਣੀ ਆ, ਉੱਥੇ 5000 ਨੌਕਰੀਆਂ, ਚਾਹੇ ਉਹ ਕਲੈਰੀਕਲ ਨੇ, ਸੁਪਰਡੈਂਟ ਨੇ, ਵੱਖ-ਵੱਖ ਲੈਬੋਰੇਟਰੀ ਦੀਆਂ 5000 ਤਕਰੀਬਨ ਜਿਹੜੀ ਆ ਇਹਦੇ ਨਾਲ ਨੌਕਰੀਆਂ ਜਨਰੇਟ ਹੋਣਗੀਆਂ ਏਮਸ 5000। ਉਸ ਤੋਂ ਬਾਅਦ ਅਸੀਂ ਸਭ ਤੋਂ ਵੱਡੀ ਗੱਲ ਇੰਡਸਟਰੀਅਲ ਪਾਰਕ, ਇੰਡਸਟਰੀਅਲ ਪਾਰਕ ਦੇ ਵਿੱਚ ਅਸੀਂ ਕੀ ਕਰਾਂਗੇ? ਸਭ ਤੋਂ ਜ਼ਰੂਰੀ ਸਬਸਿਡਾਈਜ਼, ਜਿਹੜੀ ਕਿ ਸਬਸਿਡਾਈਜ਼ ਸਸਤੀ ਜਿਹੜੀ ਆ ਜ਼ਮੀਨ ਮੁਹੱਈਆ ਕਰਾਵਾਂਗੇ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਇਹ ਨਹੀਂ ਹੋਊਗਾ ਵੀ ਕੋਈ ਕਿਤੇ ਕੋਈ ਕਿਤੇ, ਡਰਾਈ ਪੋਰਟ ਉਹਦੇ ਵਿੱਚ ਹੋਏਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਨਹੀਂ, ਫੈਕਟਰੀ ਕਿਤੇ ਆ, ਲੋਡਿੰਗ ਕਿਤੇ ਹੋਣੀ ਆ ਡਰਾਈ ਪੋਰਟ 'ਚ, ਤੇ ਲੇਬਰ ਤੋਂ ਇਲਾਵਾ ਜਿਹੜੇ ਕੁਆਟਰਸ ਨੇ ਜਿੱਥੇ ਲੇਬਰ ਰਹਿੰਦੀ ਆ ਉਹ ਕਿਤੇ 10 ਕਿਲੋਮੀਟਰ ਦੂਰ ਆ। ਇਹ ਸਾਰਾ ਹੀ ਜਿੱਥੇ ਸਬਸਿਡਾਈਜ਼ ਲੈਂਡ ਮਿਲੇਗੀ, ਉਹਦੇ ਵਿੱਚ ESI hospital ਵੀ ਹੋਵੇਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਵੀ ਹੋਣਗੇ, ਉਹਦੇ ਵਿੱਚ ਡਰਾਈ ਪੋਰਟ ਟ੍ਰੇਨ ਵੀ ਆਏਗੀ ਤੇ ਉੱਥੇ ਮੈਟਰੋ ਦਾ ਜਿਹੜਾ ਹੈ ਉਹ ਵੀ ਮੈਟਰੋ ਉੱਥੇ ਦਾ ਸਟੇਸ਼ਨ ਵਿੱਚ ਹੋਏਗਾ। ਇਹ ਇੱਕ ਈਕੋਸਿਸਟਮ ਆ ਜਿਹੜਾ ਗਰੋਥ ਫॉर ਇੰਡਸਟਰੀ, ਇਹ ਜੇ ਅਸੀਂ ਗਰੋਥ ਆਫ ਇੰਡਸਟਰੀ ਕਰਨੀ ਆ, ਉਹਦੇ ਲਈ ਇਹ ਸਾਨੂੰ ਈਕੋਸਿਸਟਮ ਸਾਨੂੰ ਬਣਾਉਣਾ ਪਊ। ਇਹਦੇ ਨਾਲ ਇਕੱਲਾ ਇਹ ਨਹੀਂ, ਇੱਕ ਜਿਹੜੀ ਮੈਨੂੰ ਪ੍ਰਧਾਨ ਜੀ ਤੇ ਸਾਰੇ ਸਾਡੀ ਟੀਮ ਬੈਠੀ ਹੈ ਜਿਹੜੀ ਸਾਰੀ, ਇੱਕ ਇਹਨਾਂ ਨੇ ਮੇਨ ਜਿਹੜਾ 45 ਦਿਨ ਦਾ ਹੈ, ਜਿਹੜਾ ਫਾਰਮ 43A, ਉਹਦੇ ਬਾਰੇ ਮੈਂ ਕਲੀਅਰ ਕੱਟ ਕਹਿਣਾ ਚਾਹੁੰਦਾ, 4 ਤਰੀਕ ਤੋਂ ਬਾਅਦ ਇਹ ਸਾਡੀ ਜ਼ਿੰਮੇਵਾਰੀ ਹੋਏਗੀ ਵੀ ਉਹ 45 ਦਿਨ ਜਾਂ 43A ਦਾ ਉਹਦੇ ਵਿੱਚ ਉਹਨੂੰ ਕਾਨੂੰਨ ਨੂੰ ਬਦਲਾਂਗੇ ਤੇ ਉਹਨੂੰ ਐਕਸਟੈਂਡ ਆ ਜਿਹੜਾ ਉਹ ਚਾਹੇ 120 ਦਿਨਾਂ ਤੱਕ ਕਰੀਏ, ਚਾਹੇ ਜਿਵੇਂ ਵੀ ਕਰੀਏ, ਪਰ ਇਹਦੇ ਵਿੱਚ ਤਬਦੀਲੀ 100% ਸਾਡਾ ਵਚਨ ਆ, ਵਾਅਦਾ ਇਹ ਕਰਾਂਗੇ। ਉਸ ਤੋਂ ਬਾਅਦ ਪ੍ਰਧਾਨ ਜੀ ਦਾ ਬੜਾ ਇੱਕ mix land use industry units to be given, ਇਹਨਾਂ ਦੇ ਲਈ ਬਹੁਤ ਫੋਕਲ ਪੁਆਇੰਟਸ ਜਿਹੜੇ ਆ ਉਹ ਸਪੈਸ਼ਲ ਜਿਹੜੀ ਆ ਮਿਕਸ ਲੈਂਡ ਯੂਜ਼ ਦੇ ਜਿਹੜੇ ਹਰ ਘਰ ਦੇ ਵਿੱਚ ਥੱਲੇ ਕੰਮ ਕਰਦੇ ਆ ਤੇ ਬੜਾ ਉਹਦਾ ਰੌਲਾ ਹੈ, ਪਰ ਅਸੀਂ ਬਹੁਤ ਨੇੜੇ ਉਹਨਾਂ ਦੇ, ਬਹੁਤ ਨੇੜੇ ਜਿੱਥੇ ਜਿੱਥੇ ਵੀ ਘਰਾਂ 'ਚ ਕੰਮ ਹੁੰਦਾ ਉਹਨਾਂ ਨੂੰ ਸਸਤਾ ਤੇ ਬਿਲਕੁਲ ਦੂਰ ਨਹੀਂ ਕਿਤੇ, ਨੇੜੇ ਅਸੀਂ ਉਹਨਾਂ ਨੂੰ ਜਿਹੜੇ ਉਹ ਪਲਾਟ ਆ ਉਹ ਮੁਹੱਈਆ ਕਰਾਵਾਂਗੇ ਜਿਹਦੇ ਵਿੱਚ ਉਹ ਕਰ ਸਕਣਗੇ, ਜਿਨ੍ਹਾਂ ਨਾਲ ਸਰਕਾਰ ਰੋਜ਼ ਉਹਨਾਂ ਨੂੰ ਉਹਨਾਂ ਦੇ ਕਨੈਕਸ਼ਨ ਜਾਂ ਉਹਨਾਂ ਤੇ ਰੋਜ਼ ਉਹਨਾਂ ਤੇ ਵਜ਼ਨ ਰੱਖਦੀ ਆ, ਬਲੈਕਮੇਲ ਕਰਦੀ ਆ, ਪੈਸੇ ਲੈਂਦੀ ਆ। ਇੱਕ ਇਹ 2 ਨੰਬਰ ਸਾਡਾ ਪੁਆਇੰਟ ਆ। ਤੀਜਾ ਸਭ ਤੋਂ ਵੱਡਾ global exhibition and convention centre, ਉਹਦੇ ਨਾਲ ਕੀ ਆ, ludhiana ਜਿੱਡਾ ਵੱਡਾ ਹੈ ਉਹਦੇ ਵਿੱਚ ਜੇ ਅੱਜ ਪੰਜਾਬ ਦੀ ਮੈਂ ਗੱਲ ਕਰਾਂ, ਉਹਦੇ ਵਿੱਚ 60% ਜੇ ਪੰਜਾਬ ਦੇ GST, VAT, tax ਜੋ ਵੀ ਆ, 60% ਜਿਹੜਾ ਹੈ ਉਹ ਯੋਗਦਾਨ ਸਾਡੇ ਲੁਧਿਆਣੇ ਦਾ ਹੈ। ਐਡਾ ਵੱਡਾ ਯੋਗਦਾਨ ਸਾਡਾ ਪੰਜਾਬ ਦੀ ਅਰਥ ਵਿਵਸਥਾ 'ਚ, ਪੰਜਾਬ ਦਾ ਜਿਹੜਾ ਚੱਕਾ ਚੱਲ ਰਿਹਾ ਉਹ ਲੁਧਿਆਣੇ ਦੇ ਕਰਕੇ 60% ਚੱਲ ਰਿਹਾ। ਤੇ ਅਸੀਂ ਇਹਦੇ ਲਈ ਕਿਵੇਂ, ਕਿਉਂਕਿ ਇਹਦੇ ਵਿੱਚੋਂ ਬਹੁਤ ਵੱਡਾ ਲਾਰਜ ਪੋਰਸ਼ਨ ਆ, ਜਿਹੜਾ ਬਹੁਤ ਵੱਡਾ ਹਿੱਸਾ ਹੈ ਉਹ ਖਾਸ ਤੌਰ ਤੇ ਐਕਸਪੋਰਟ ਹੁੰਦਾ ਹੈ। ਤੇ ਜਦੋਂ ਅਸੀਂ ਇਹ ਕੁਝ ਕਰਦੇ ਹਾਂ, ਇਹਦੇ ਲਈ ਸਾਡੇ ਕੋਲ ਕੋਈ ਵੀ ਐਗਜ਼ੀਬਿਸ਼ਨ ਕਨਵੈਨਸ਼ਨ ਸੈਂਟਰ ਨਹੀਂਗਾ ਜਿੱਥੇ ਅਸੀਂ ਆਪਣਾ ਗੁੱਡਸ, ਆਪਣਾ ਸਮਾਨ ਅਸੀਂ ਡਿਸਪਲੇ ਕਰ ਸਕੀਏ। ਅਸੀਂ ਉਹ ਲੋਕਾਂ ਨੂੰ ਜਿਹੜੇ ਬਾਹਰੋਂ ਬਹੁਤ ਵੱਡੇ ਬਾਇਰਸ ਦੂਜੀਆਂ ਕੰਟਰੀਆਂ ਤੋਂ ਉਰੇ ਸਮਾਨ ਖਰੀਦਣ ਆਉਂਦੇ ਆ, ਤੇ ਜੇ ਉਹਨਾਂ ਨੂੰ ਦਿਖਾਉਣ ਨੂੰ ਸਾਨੂੰ ਹੋਟਲਾਂ ਦੇ ਕਮਰੇ ਲੈਣੇ ਪੈਣ ਜਾਂ ਫੈਕਟਰੀ ਦੇ ਛੋਟੇ ਛੋਟੇ ਕਮਰਿਆਂ 'ਚ ਜਾਣਾ ਪਵੇ, ਤਾਂ ਫਿਰ ਸਾਡੀ ਇੰਡਸਟਰੀ ਕਿਵੇਂ ਚੱਲੂਗੀ? ਇਹ ਸਭ ਤੋਂ ਵਿਦਇਨ ਇਹ 6 ਮੰਥਸ ਇਹ ਚੀਜ਼ਾਂ ਹੋਣਗੀਆਂ ਤੇ ਅਸੀਂ ਉਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਬਾਹਰਲੇ ਦੇਸ਼ਾਂ ਤੋਂ, ਬਾਹਰਲੀਆਂ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਆ, ਉਹ ਅਸੀਂ ਸਾਰੀਆਂ ਇਹ ਚੀਜ਼ਾਂ ਲਾਗੂ ਕਰਾਂਗੇ। ਉਦੋਂ ਬਾਅਦ ਮੈਂ ਇੱਕ ਸਭ ਤੋਂ ਬਦਲਾ ਗਲੋਬਲ ਐਗਜ਼ੀਬਿਸ਼ਨ ਆ ਜਿਹੜਾ ਸਿਰਫ ਅੱਜ ਆਪਾਂ ਦੇਖਦੇ ਆ IICC, ਇਹ International Convention and Expo Centre Dwarka 'ਚ ਬਣਿਆ ਹੋਇਆ। ਉਸ ਚੀਜ਼ ਦਾ ਅਸੀਂ ਇਹ ਜਿੱਥੇ ਇਹ ਇੰਟਰਨੈਸ਼ਨਲ ਐਗਜ਼ੀਬਿਸ਼ਨਸ ਲੱਗਣ, ਉਹ ਅਸੀਂ Global Exhibition and Convention Centre ਆ ਉਹ ਲੁਧਿਆਣੇ 'ਚ ਵਿਦਇਨ 6 ਮੰਥਸ ਉਹਦੀ ਜ਼ਮੀਨ ਲੈ ਕੇ ਅਸੀਂ ਕੰਮ ਸ਼ੁਰੂ ਕਰਾਂਗੇ।
ਉਸ ਤੋਂ ਬਾਅਦ ਬਹੁਤ ਜ਼ਰੂਰੀ ਮੈਟਰੋ। ਅੱਜ ਮੈਟਰੋ ਜਿੱਡੇ ਜਿੱਡੇ ਸਾਡੇ ਸ਼ਹਿਰ ਨੇ, ਲੁਧਿਆਣੇ ਜਿੱਡੇ, ਉਹ ਹਰ ਚ ਮੈਟਰੋ ਚੱਲਦੀ ਹੈ। ਅਸੀਂ ਕਿੰਨਾ ਚਿਰ ਸੁਪਨਾ ਹੀ ਲੈਂਦੇ ਰਵਾਂਗੇ ਜਾਂ ਦੇਖਦੇ ਰਵਾਂਗੇ ਮੈਟਰੋ? ਤੇ ਇਹ ਲੁਧਿਆਣੇ 'ਚ ਵਿਦਇਨ 6 ਮੰਥਸ ਇਹਦੀ ਡੀਪੀਆਰ ਤਿਆਰ ਹੋ ਜਾਏਗੀ। ਇਹਦੀ 6 ਮਹੀਨੇ 'ਚ ਡੀਪੀਆਰ ਤਿਆਰ ਹੋ ਕੇ ਇੱਕ ਸਾਲ ਦੇ ਅੰਦਰ ਅੰਦਰ ਇਹਦਾ ਕੰਮ ਆ ਜਿਹੜਾ ਅਸੀਂ ਸ਼ੁਰੂ ਕਰਾਵਾਂਗੇ। ਉਹ ਕਿਉਂਕਿ ਸਾਡੇ ਐਡੀ ਵੱਡੀ ਪ੍ਰੋਬਲਮ ਆ, ਕਿਉਂਕਿ ਹਜ਼ਾਰਾਂ ਲੋਕ, ਹਜ਼ਾਰਾਂ ਲੋਕ ਮੁੱਲਾਂਪੁਰ, ਦੋਰਾਹਾ, ਕੁਹਾੜਾ ਇਹ ਇੰਪਲੋਇਮੈਂਟ ਕਰਨ ਜਗਰਾਉਂ ਤੋਂ ਸਾਡੇ ਲੁਧਿਆਣੇ ਚ ਆਉਂਦੇ ਆ। ਤੇ ਜਦੋਂ ਮੈਟਰੋ ਬਣ ਜਾਏਗੀ ਤੇ ਇਹ ਸਾਰੇ ਬਾਹਰੋਂ ਵੀ ਕੰਮ ਕਰਨ ਤੇ ਅੰਦਰ ਵੀ ਜਿਹੜਾ ਸਾਡਾ ਟ੍ਰੈਫਿਕ ਆ ਉਹ ਇੱਕਦਮ ਘਟ ਜਾਏਗਾ, ਸਾਡੀ ਪੋਲਿਊਸ਼ਨ ਇੱਕਦਮ ਘਟ ਜਾਏਗੀ। ਇਹ ਸਾਨੂੰ ਐਡਾ ਵੱਡਾ ਲਾਭ ਆ ਜਿਹੜਾ ਮੈਟਰੋ ਦਾ ਹੋਏਗਾ। ਇਹ ਇੱਕ ਸ਼ਹਿਰ ਜਿਹੜਾ ਅਲੱਗ ਸ਼ਹਿਰ, ਚਾਹੇ ਗੁੜਗਾਉਂ, ਫਰੀਦਾਬਾਦ, ਮੁੰਬਈ, ਕੈਲਕਟਾ, ਚਾਹੇ ਆਪਾਂ ਗੱਲ ਕਰੀਏ ਬੰਗਲੌਰ, ਆਪਣੇ ਹੈਦਰਾਬਾਦ ਦੀ, ਉਹਦੇ ਬਰਾਬਰ ਸਾਡਾ ludhiana ਜਾਏਗਾ। ਤੇ ਅਸੀਂ ਇਹਦੇ ਲਈ ਇਹ ਰਿਪੋਰਟ ਆ ਜਿਹੜੀ ਉਹ ਡੀਪੀਆਰ 6 ਮਹੀਨੇ ਚ ਬਣਾ ਕੇ ਸਾਲ 'ਚ ਇਹਦਾ ਕੰਮ ਸ਼ੁਰੂ ਕਰਾਂਗੇ। ਇਹ ਸਾਰੇ ਭਰੋਸੇ ਮੋਦੀ ਜੀ ਤੋਂ, ਸਰਕਾਰ ਤੋਂ ਲੈ ਕੇ ਆਏ ਆ। 4 ਤਰੀਕ ਤੋਂ ਬਾਅਦ ਇਹ ਪੰਜਾਬ ਤੇ ਲੁਧਿਆਣੇ ਲਈ ਇਹ ਵਿਜ਼ਨ ਡਾਕੂਮੈਂਟ ਤਾਂ ਹੀ ਜਾਰੀ ਕੀਤਾ ਜਾ ਰਿਹਾ। ਉਸ ਤੋਂ ਬਾਅਦ ਅੱਜ ਆਪਾਂ ਬੁੱਢਾ ਨਾਲਾ ਕਹਿੰਦੇ ਆ, ਬੁੱਢੇ ਦਰਿਆ ਦੀ ਗੱਲ ਕਰਦੇ ਹਾਂ। ਇਹਦੇ ਲਈ ਸੈਂਟਰ ਗਵਰਨਮੈਂਟ ਨੇ 650 ਕਰੋੜ ਰੁਪਈਆ ਭੇਜਿਆ ਹੋਇਆ, ਇੱਕ ਸਾਲ ਤੋਂ ਕੰਮ ਚੱਲ ਰਿਹਾ, ਜਿਹੜਾ ਕਿ ਸਾਰੇ ਲੁਧਿਆਣੇ ਲਈ ਤੇ ਪੰਜਾਬ ਲਈ ਤੇ ਰਾਜਸਥਾਨ ਲਈ ਬੜਾ ਜ਼ਰੂਰੀ ਆ। ਜਿਹੜਾ ਕੈਂਸਰ, ਹੈਪੇਟਾਈਟਸ, ਪੀਲੀਆ, ਅੱਜ ਤੁਸੀਂ ਜ਼ਰੂਰ ਦੇਖੋ ਵੀ ਉੱਥੇ ਕਿੰਨੇ ਕਿੰਨੇ ਜਿਹੜੇ ਪਲਾਂਟ ਨੇ ਉਹ 650 ਕਰੋੜ ਦੇ ਵਿੱਚ ਲੱਗ ਰਹੇ ਆ। ਤੇ ਇੱਕ ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ ਤੁਸੀਂ ਦੇਖੋਗੇ ਨੀਲਾ ਪਾਣੀ ਹੋਏਗਾ। 650 ਕਰੋੜ ਰੁਪਈਆ ਉਹਦੇ ਉੱਤੇ ਲੱਗ ਰਿਹਾ। ਇਹ ਸਾਰਾ ਸਾਡੇ ਲਈ ਬਹੁਤ ਹੀ ਜਿਹੜਾ ਵੱਡਾ, ਜਿਵੇਂ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸਾਬਰਮਤੀ ਸਾਡੀ ਰਿਵਰ ਆ, ਉਹ ਪ੍ਰੋਜੈਕਟ ਬਿਊਟੀਫਿਕੇਸ਼ਨ ਲਈ ਗੁਜਰਾਤ ਦੇ ਵਿੱਚ ਉਹ ਚੱਲਿਆ। ਇਸ ਤਰੀਕੇ ਨਾਲ ਸਾਬਰਮਤੀ ਨਹਿਰ ਆ ਜਿਹੜੀ ਉਹ ਅੱਜ ਸਜੀ ਹੋਈ ਆ, ਉਹਨੂੰ ਸੈਲਾਨੀ ਦੇਖਣ ਜਾਂਦੇ ਆ। ਉਹਨੂੰ ਲੁਧਿਆਣੇ ਵਾਲੇ ਜਦੋਂ ਬੁੱਢਾ ਦਰਿਆ ਦੀ ਉਸੇ ਤਰੀਕੇ ਨਾਲ ਬਿਊਟੀਫਿਕੇਸ਼ਨ ਹੋਏਗੀ, ਉੱਥੇ ਆਪਾਂ ਸ਼ਾਮ ਨੂੰ ਬਹਿ ਕੇ ਆਪਣੀ ਪਿਕਨਿਕ ਮਨਾਇਆ ਕਰਾਂਗੇ, ਆਪਣੇ ਜਨਮ ਦਿਨ, ਆਪਣੇ ਮੈਰਿਜ ਐਨੀਵਰਸਰੀ, ਉਹ ਹੋਰ ਤਿਉਹਾਰ ਦਿਨ ਨੇ ਉਹ ਮਨਾਇਆ ਕਰਾਂਗੇ। ਇਸ ਤਰੀਕੇ ਦੀ ਉੱਥੇ ਬਿਊਟੀਫਿਕੇਸ਼ਨ ਆ ਜਿਹੜੀ ਉਹ 650 ਕਰੋੜ ਤੋਂ ਬਾਅਦ ਉੱਥੇ ਹੋਏਗੀ। ਉਸ ਤੋਂ ਬਾਅਦ ਬਹੁਤ ਹੀ ਇਹ ਜ਼ਰੂਰੀ ਆ, ਅੱਜ ਜਦੋਂ ਫਰਕ ਕਿਵੇਂ ਪੈਂਦਾ, ਜਦੋਂ ਜੇਟਲੀ ਜੀ ਇਲੈਕਸ਼ਨ ਲੜਨ ਆਏ ਅੰਮ੍ਰਿਤਸਰ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੇ ਉਸ ਵੇਲੇ ਉੱਥੇ ਵਾਅਦਾ ਕੀਤਾ ਆਈਆਈਐਮ। ਅੱਜ ਦੇਖੋ, ਆਈਆਈਐਮ ਉੱਥੇ ਆ ਕੇ ਉੱਥੇ ਨੁਹਾਰ ਬਦਲੀ ਪਈ ਹੈ। ਅੱਜ ਅਸੀਂ ਇੱਥੇ ਐਜੂਕੇਸ਼ਨ ਸਾਨੂੰ ਉਹ ਚਾਹੀਦੀ ਆ ਜਿਹਦੇ ਨਾਲ ਵਾਈਟ ਕਾਲਰ ਜੌਬ ਤੇ ਲੱਖਾਂ ਕਰੋੜਾਂ ਦਾ ਜਿਹੜਾ ਉਹ ਪੈਕੇਜ ਮਿਲੇ। ਉਹ ਆ ਐਜੂਕੇਸ਼ਨ ਪੜ੍ਹਾਈ ਨਾਲ ਨਹੀਂ ਮਿਲ ਸਕਦਾ। ਉਹ ਕਿਵੇਂ ਮਿਲ ਸਕਦਾ? ਜਦੋਂ ਇੱਥੇ ਆਈਆਈਟੀ, ਆਈਆਈਐਮ ਆਏਗਾ ਤੇ ਉਹ ਗਲੋਬਲ ਮੈਪ ਤੇ ਜਦੋਂ ਸਾਡਾ ludhiana ਜਾਏਗਾ ਤੇ ਬੜੀਆਂ ਤੋਂ ਬੜੀਆਂ ਬਾਹਰ ਤੇ ਬਾਹਰਲੀਆਂ ਸਟੇਟਾਂ ਦੇ ਉਰਿਓਂ ਕੰਪਨੀਆਂ ਮੁੰਡੇ, ਨੌਜਵਾਨ ਬੱਚੇ ਬੱਚੀਆਂ ਸਾਡੇ ਲੱਭਣਗੇ ਤੇ ਉਹ ਕੁਆਲਿਟੀ ਐਜੂਕੇਸ਼ਨ ਆ ਜਿਹੜੀ ਜਦੋਂ ਉਹਨਾਂ ਨੂੰ ਮਿਲੇਗੀ, ਇਹ ਐਡਾ ਵੱਡਾ ਫਾਇਦਾ ਸਾਨੂੰ ਇਹ ਦੋਨੋਂ ਇੰਸਟੀਚਿਊਟ ਦਾ ਹੋਏਗਾ। ਕਿਉਂਕਿ ਸਾਡੇ ਕੋਲ ਅੱਜ ਜਿਹੜੇ ਕਾਲਜ ਨੇ, ਉਹਨਾਂ ਦੇ ਵਿੱਚ ਵੀ ਉਹ ਕੁਆਲਿਟੀ ਮੈਨੇਜਮੈਂਟ ਹੈ ਨਹੀਂ ਗੀ ਜਿਹੜੀ ਹੋਣੀ ਚਾਹੀਦੀ ਆ। ਉਹ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਉਰੇ ਲੈ ਕੇ ਆਵਾਂਗੇ, ਕਿਉਂਕਿ ਜਿਹੜਾ ਲੱਖਾਂ ਕਰੋੜਾਂ ਦਾ, ਜਿਵੇਂ ਮੈਂ ਦੱਸਿਆ, ਅੱਜ ਨੌਜਵਾਨ ਬਾਕੀ ਸਟੇਟਾਂ ਦੇ ਪੈਕੇਜ ਲੈ ਕੇ ਨੌਕਰੀਆਂ ਕਰ ਰਹੇ ਆ। ਅਸੀਂ ਕਿਉਂ ਵਾਂਝੇ ਰਹੀਏ? ਵਾਂਝੇ ਕਿਉਂ ਰਹਿ ਗਏ? ਕਿਉਂਕਿ ਉਰੇ ਬੀਜੇਪੀ ਪਹਿਲਾਂ ਤਾਂ ਇਲੈਕਸ਼ਨ ਨਹੀਂ ਲੜੀ ਤੇ ਫਿਰ ਬੀਜੇਪੀ ਜਦੋਂ ਇਲੈਕਸ਼ਨ ਨਹੀਂ ਲੜੀ, ਸਾਡਾ ਹਿੱਸਾ ਸੈਂਟਰ ਸਰਕਾਰ 'ਚ ਨਹੀਂ ਪਿਆ। ਹੁਣ ਬੀਜੇਪੀ ਨੇ ਜਦੋਂ ਫੈਸਲਾ ਕਰ ਲਿਆ ਉਰੇ ਇਲੈਕਸ਼ਨ ਲੜਨ ਦਾ, ਲੋਕਾਂ ਦਾ ਮਨ ਬਣਿਆ ਹੋਇਆ ਵੀ ਇਹ ਸਾਰੀਆਂ ਚੀਜ਼ਾਂ ਅਸੀਂ ਲੁਧਿਆਣੇ 'ਚ ਸੱਚ ਹੁੰਦੀਆਂ ਦੇਖੀਏ, ਤੇ ਇਸ ਵਾਰ ਕਮਲ ਦੇ ਫੁੱਲ ਨੂੰ ਲੋਕ ਮੋਹਰ ਲਾਉਣਗੇ ਤੇ ਮੋਦੀ ਜੀ ਦੀ ਵਿਜ਼ਨ, ਮੋਦੀ ਦੇ ਜਿਹੜਾ 400 ਪਾਰ ਦਾ ਨਾਰਾ, ਉਹਦੇ ਵਿੱਚ ਵਿਕਸਿਤ ਭਾਰਤ ਦੇ ਵਿੱਚ ਵਿਕਸਿਤ ludhiana ਹੈ ਜਿਹੜਾ, ਉਹ ਵੀ ਸ਼ਾਮਲ ਹੋਣ ਜਾ ਰਿਹਾ ਹੈ, ਮੈਂ ਤੁਹਾਨੂੰ ਕਹਿ ਸਕਦਾ। ਉਸ ਤੋਂ ਬਾਅਦ ਜੇ ਗੱਲ ਕਰੀਏ, ਸਾਡੇ ਕੋਲ ਮੈਡੀਕਲ ਕਾਲਜ, ਅੱਜ ਇੱਕ ਪ੍ਰਾਈਵੇਟ ਮੈਡੀਕਲ ਕਾਲਜ ਤਾਂ ਹੈਗਾ, ਪਰ ਜੇ ਏਮਸ ਦੀ ਗੱਲ ਕਰਨੀ ਆ ਤੇ ਮੈਡੀਕਲ ਕਾਲਜ ਜਿਹੜੇ ਡਾਕਟਰ ਬਣਨੇ ਆ ਬੱਚੇ, ਉਹ ਕਿੱਥੋਂ ਬਣਨੇ ਆ? ਇਸ ਕਰਕੇ ਇੱਕ ਸਰਕਾਰੀ ਮੈਡੀਕਲ ਕਾਲਜ ਅਸੀਂ ਸਾਲ ਦੇ ਅੰਦਰ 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 ਇੱਕ ਮੈਡੀਕਲ ਕਾਲਜ ਖੋਲਾਂਗੇ, ਜਿੱਥੇ ਸਾਡੇ ਬੱਚੇ ਐਮਬੀਬੀਐਸ ਮੈਡੀਕਲ ਦੀ ਪੜ੍ਹਾਈ ਕਰ ਸਕਣ, ਡਾਕਟਰ ਬਣ ਸਕਣ। ਇਹ ਵੀ ਅਸੀਂ ਨਾਲ ਤੀਜਾ ਪ੍ਰੋਜੈਕਟ ਹੈ ਜਿਹੜਾ, ਇਹ ਵੀ ਨਾਲ ਪੜ੍ਹਾਈ ਦਾ ਲਵਾਂਗੇ। ਉਸ ਤੋਂ ਬਾਅਦ ਅੱਜ ਕਿਸਾਨਾਂ ਦੀ ਗੱਲ ਕਰਦੇ ਹਾਂ ਆਪਾਂ। ਕਿਸਾਨਾਂ ਦੀ ਪ੍ਰੋਫਿਟ ਦੀ ਗੱਲ ਕਿਵੇਂ ਹੋਏਗੀ? ਕਿਉਂਕਿ ਜਿੰਨਾ ਚਿਰ ਫੂਡ ਪ੍ਰੋਸੈਸਿੰਗ ਜਿਹੜੇ ਯੂਨਿਟਸ ਨਹੀਂ ਲੱਗਣਗੇ, ਕਿਸਾਨਾਂ ਲਈ ਓਨਾ ਚਿਰ ਫਾਇਦਾ ਨਹੀਂ ਹੋ ਸਕਦਾ। ਅੱਜ ਚਾਹੇ ਗੱਲ ਕਰ ਲਈਏ ਅਸੀਂ ਮੱਕੀ ਦੀ ਗੱਲ ਕਰ ਲਈਏ, ਅੱਜ ਅਸੀਂ ਆਲੂ ਦੀ ਗੱਲ ਕਰ ਲਈਏ, ਛੋਟੇ ਛੋਟੇ ਚਿਪਸ ਦੇ ਪੈਕੇਟ ਨੇ, ਕਿੰਨੇ ਕਿੰਨੇ ਦੇ ਵਿਕਦੇ ਆ। ਜੇ ਉਰੇ ਸਾਡੇ ਪ੍ਰੋਸੈਸਿੰਗ ਯੂਨਿਟ ਲੱਗਣਗੇ, ਅੱਜ ਅਸੀਂ ਗੱਲ ਕਰ ਲਈਏ ਸ਼ਿਮਲਾ ਮਿਰਚ ਦੀ, ਉਹਦਾ ਰੰਗ ਲਾਲ ਕਰ ਦਈਏ, ਉਹਦਾ ਪੀਲਾ ਕਰ ਦਈਏ ਤੇ ਉਹ ਕਿਤੇ ਦੀ ਕਿਤੇ ਕਿਸਾਨ ਨੂੰ ਮਿਲੂ। ਤੇ ਜੇ ਉਹ ਚੀਜ਼ਾਂ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਉਰੇ ਲੈ ਆਈਏ, ਜਿਹਦੇ ਵਿੱਚ ਸਾਡੇ ਪਿਕਲ ਬਣਨ, ਅਚਾਰ ਬਣਨ, ਜਿਹਦੇ ਵਿੱਚ ਜੈਮ ਬਣੇ, ਜਿਹਦੇ ਵਿੱਚ ਇਹ ਚਿਪਸ, ਇਹੋ ਜਿਹੀਆਂ ਚੀਜ਼ਾਂ ਬਣਨ, ਤੇ ਆਪਣੇ ਆਪ ਕਿਸਾਨ ਖੁਸ਼ਹਾਲ ਹੋਣਾ ਹੀ। ਲੋੜ ਪਊਗੀ ਕਿਸਾਨ ਨੂੰ ਕਿਤੇ ਧਰਨੇ ਤੇ ਜਾਣ ਦੀ?
ਇਹ ਸਾਡਾ ਵੱਡਾ ਜਿਹੜਾ ਇਹ ਫਰੋਜ਼ਨ ਪੀਸ, ਕੀ ਕੁਛ ਨਹੀਂ ਅੱਜ ਕੱਲ੍ਹ ਚਾਹੀਦਾ, ਬਾਹਰ ਵਿਦੇਸ਼ਾਂ ਤੋਂ ਆਉਂਦਾ, ਤੇ ਅਸੀਂ ਲੁਧਿਆਣੇ 'ਚ ਕਿਉਂ ਨਹੀਂ ਇਹ ਚੀਜ਼ਾਂ ਤਿਆਰ ਕਰ ਸਕਦੇ? ਤੇ ਫੂਡ ਪ੍ਰੋਸੈਸਿੰਗ ਤੇ ਸਾਡਾ ਬੜਾ ਵੱਡਾ ਧਿਆਨ ਹੋਊਗਾ, ਜਿਹਦੇ ਨਾਲ farmer use them to processing their harvest into end use। ਮਤਲਬ ਉਹਨਾਂ ਨੂੰ ਪਹਿਲਾਂ ਤਾਂ ਵੇਚਣੀ ਪੈਂਦੀ ਆ, ਉਹ ਚੀਜ਼ਾਂ ਬਣਾਉਂਦਾ ਹੋਰ ਆ। ਅਸੀਂ ਫਾਰਮਰਸ ਨੂੰ ਹੀ ਇਹ ਸਾਰੇ ਯੂਨਿਟ ਲਾ ਕੇ ਦਵਾਂਗੇ, ਉਹੀ ਉਗਾਉਣਗੇ, ਉਹੀ ਅਖੀਰ ਤੱਕ ਇਹਨੂੰ ਬਣਾ ਕੇ ਵੇਚਣ ਦਾ ਕੰਮ ਕਰਨਗੇ। ਫੇਰ ਮੁਨਾਫਾ ਜਿਹੜਾ ਕਿਸਾਨਾਂ ਨੂੰ, ਫਾਰਮਰਸ ਨੂੰ ਸਾਡੇ ਨੂੰ ਹੋਏਗਾ ਤੇ ਇਹਦੇ ਨਾਲ ਵੱਡੀ ਇਨਵੈਸਟਮੈਂਟ ਵੀ ਆਏਗੀ ਤੇ ਵੱਡੀ ਪ੍ਰੋਸੈਸਿੰਗ ਯੂਨਿਟ ਆ ਜਿਹੜੇ ਉਹ ਵੀ ਲੱਗਣਗੇ। ਅਸੀਂ ਉਹਨਾਂ ਨੂੰ ਜ਼ਮੀਨਾਂ ਹੈ ਉਹ ਮੁਹੱਈਆ ਕਰਾ ਕੇ ਉਹ ਯੂਨਿਟਾਂ ਲਈ ਦੇਵਾਂਗੇ। ਇਹ ਸਾਡੇ ਫਾਰਮਰਸ ਲਈ ਹੋ ਗਿਆ। ਤੇ ਅੱਜ ਸਾਡੇ ਨੌਜਵਾਨ ਭਵਿੱਖ ਆ ਜਿਹੜਾ, ਅੱਜ ਯਾਰ ludhiana ਐਡਾ ਵੱਡਾ ਹੋਵੇ, ਅਸੀਂ ਮੈਚ ਦੇਖਣਾ ਹੋਵੇ IPL ਦੇ, ਸਾਨੂੰ ਜਾਣਾ ਪੈਂਦਾ ਹੈ ਮੋਹਾਲੀ, ਸਾਨੂੰ ਜਾਣਾ ਪੈਂਦਾ ਹਮੀਰਪੁਰ, ਤੇ ਐਡਾ ਵੱਡਾ ਇਹ ludhiana ਹੋਵੇ, ਇੱਥੇ ਅਸੀਂ ਜਗ੍ਹਾ ਹੈਗੀ ਆ ਸਾਡੇ ਕੋਲ, ਕਾਰਪੋਰੇਸ਼ਨ ਦੀ ਜਗ੍ਹਾ ਹੈਗੀ ਆ, ਅਸੀਂ ਇਹਦੇ ਵਿੱਚ ਇੱਕ ਸਾਲ ਦੇ ਅੰਦਰ ਅੰਦਰ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇੱਥੇ ਸ਼ੁਰੂਆਤ ਉਹਦੀ ਮੋਦੀ ਜੀ ਨੂੰ ਲਿਆ ਕੇ ਜਾਂ ਅਨੁਰਾਗ ਠਾਕੁਰ ਜੀ ਨੂੰ ਲਿਆ ਕੇ ਇੱਕ ਸਾਲ ਦੇ ਵਿੱਚ ਵਿੱਚ ਉਹਦੀ ਸ਼ੁਰੂਆਤ, ਉਹਦਾ ਉਦਘਾਟਨ ਕਰਾਂਗੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ। ਇਹਨੂੰ ਨਾਲ ਬੂਸਟ ਮਿਲੇਗਾ ਇਕਨੋਮੀ ਨੂੰ, ਸਾਡੇ ਨੂੰ ਬੂਸਟ ਮਿਲੇਗਾ। ਲੁਧਿਆਣੇ ਜਦੋਂ IPL match ਹੋਣਗੇ, ਪੂਰੇ ਇੰਡਸਟਰੀ ਜਿਹੜੀ ਹੋਟਲ ਇੰਡਸਟਰੀ ਚੱਲੇਗੀ, ਫੂਡ ਇੰਡਸਟਰੀ ਚੱਲੇਗੀ, ਹੌਜ਼ਰੀ ਇੰਡਸਟਰੀ ਚੱਲੇਗੀ, ਇਹਦੇ ਨਾਲ ਸਾਡੇ ਬਾਈਸਾਈਕਲ ਇੰਡਸਟਰੀ ਚੱਲੇਗੀ ਤੇ ਹਰ ਦਾ ਵਪਾਰ ਆ ਜਿਹੜਾ ਉਹ ਚੱਲੇਗਾ। ਉਸ ਤੋਂ ਬਾਅਦ ਅਸੀਂ ਇਹਦੇ ਨਾਲ ਹੀ ਇੰਟਰਨੈਸ਼ਨਲ ਲੈਵਲ ਦੇ ਆਲ ਵੈਦਰ ਸਵਿਮਿੰਗ ਪੂਲ ਬਣੇਗਾ, ਇਹਦੇ ਨਾਲ ਹੀ ਸਕੁਐਸ਼ ਕੋਰਟਸ ਬਣਨਗੇ, ਇਹਦੇ ਨਾਲ ਟੈਨਿਸ ਕੋਰਟਸ ਬਣਨਗੇ। ਇਹ ਸਾਰਾ ਜਦੋਂ ਇੱਕ ਸੈਟਅਪ ਹੋ ਜਾਏਗਾ ਤੇ ਸਾਡੇ ਨਵੇਂ ਨੌਜਵਾਨ ਓਲੰਪਿਕਸ ਵੀ ਖੇਲਣਗੇ, ਏਸ਼ੀਅਨਸ ਵੀ ਖੇਲਣਗੇ, ਕਾਮਨਵੈਲਥ ਵੀ ਖੇਲਣਗੇ ਤੇ ਨੈਸ਼ਨਲ ਲੈਵਲ ਤੇ ਵੀ ਪਰਫਾਰਮ ਕਰਨਗੇ। ਇਹ ਸਾਡੀ ਸੋਚ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਨੂੰ ਬਦਲਣ ਦੀ, ਤਬਦੀਲ ਕਰਨ ਦੀ।